ਚਬਰ ਛਤਰ ਤਖਤ ਦੇ ਮਾਲਕ ਜਾਤ ਗੁਰੂ ਸਾਹਿਬ ਕਮਾਲ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਸਦੇਹੀ ਦਾ ਲਾਹਾ ਲੈਂਦਿਆਂ ਪਾਵਨ ਦਰਬਾਰ ਅੰਦਰ ਕਥਾ ਵਿਚਾਰਾਂ ਦੇ ਨਾਲ ਜੁੜਨਾ ਕਰੀਏ। ਕੋਈ ਵੀ ਰਸਨਾ ਵਾਂਝੀ ਨ ਰਹੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤਾਂ ਦੇ ਵਿੱਚੋਂ ਭਗਤ ਸਰਮੋਰ ਭਗਤ ਰਵਿਦਾਸ ਜੀ ਜੋ ਬਚਨ ਸਤਿਗੁਰੂ ਪਿਤਾ ਜੀ ਲਈ ਵਰਤ ਰਹੇ ਨੇ, ਜਦੋਂ ਮਹਾਰਾਜ ਅਕਾਲ ਪੁਰਖ ਦੀ ਪ੍ਰਾਪਤੀ ਹੋਈ ਨਾ, ਤੇ ਬਚਨ ਕੀਤਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਐਸੇ ਦੀਨ ਦਿਆਲ ਸਤਿਗੁਰੂ ਉਸ ਪਰਮਾਤਮਾ ਪਰਮੇਸ਼ਰ ਦੇ ਪਿਆਰੇ ਭਗਤ ਰਵਿਦਾਸ ਜੀ ਦੇ ਜੀਵਨ ਬਾਰੇ ਆਪਾਂ ਕੁਝ ਵਿਚਾਰ ਕੁਝ ਸਮੇਂ ਲਈ ਕਰਾਂਗੇ ਕਿ ਭਗਤ ਰਵਿਦਾਸ ਜੀ ਦਾ ਜੋ ਜਨਮ ਆ ਉਹ ਤੇਰਾਂ ਸੌ ਸਤੱਤਰ ਈਸਵੀ ਨੂੰ ਸੀਰ ਗੋਵਰਧਨਪੁਰ ਉੱਤਰ ਪ੍ਰਦੇਸ਼ ਦੇ ਬਨਾਰਸ ਸ਼ਹਿਰ ਦੇ ਵਿੱਚ ਪਿਤਾ ਸ਼੍ਰੀ ਸੰਤੋਖ ਦਾਸ ਜੀ, ਮਾਤਾ ਕਲਸੀ ਦੇਵੀ ਜੀ ਦੇ ਕੁੱਖੋਂ ਹੋਇਆ ਹੈ। ਆਪ ਜੀ ਦੇ ਪਿਤਾ ਜੀ ਚਮੜੇ ਦਾ ਕੰਮ ਕਰਦੇ ਨੇ ਅਤੇ ਆਪ ਧਾਰਮਿਕ ਬਿਰਤੀ ਦੇ ਮਾਲਕ ਨੇ। ਕੁਝ ਧਾਰਮਿਕ ਰੁਚੀਆਂ ਵਿੱਚ ਆਪ ਜੀ ਨੂੰ ਪਿਤਾ ਜੀ ਤੋਂ ਮਿਲੀਆਂ ਵਿਸ਼ੇਸ਼ ਸਾਰਾ ਕੁਝ ਧੁਰੋਂ ਪ੍ਰਭੂ ਜੀ ਪਾਸੋਂ ਹੀ ਲੈ ਕੇ ਆਏ ਨੇ। ਜਿਸ ਸਮੇਂ ਆਪ ਜੀ ਨੇ ਸੰਸਾਰ ਦੇ ਵਿੱਚ ਜਨਮ ਧਾਰਿਆ ਨਾ, ਤਾਂ ਮਨੁੱਖਤਾ ਜੋ ਦਸ਼ਾ ਸੀ ਉਹ ਨਿੱਘਰ ਗਈ ਸੀ, ਕਿਉਂਕਿ ਬ੍ਰਾਹਮਣਾਂ ਨੇ ਆਪਣੀਆਂ ਸਰਬੋਤਮਾਵਾਂ ਦਾ ਜੋ ਜੂਲਾ ਸੀ ਉਹ ਸਾਰੀ ਮਨੁੱਖਤਾ ਉੱਤੇ ਪਾਇਆ ਹੋਇਆ ਸੀ, ਕਿਉਂਕਿ ਹਰ ਇੱਕ ਨੂੰ ਉਹ ਡਰਾ ਰਹੇ ਸੀ ਜੋ ਦਾਨ ਕਰਦਾ ਪੁੰਨ ਕਰਦਾ ਉਹਨੂੰ ਵਰ ਦੇਣੇ ਔਰ ਜੋ ਨਾ ਜੋਗ ਰੱਖਦਾ ਉਹਨੂੰ ਸਰਾਪ ਦੇਣੇ, ਵਹਿਮਾਂ ਭਰਮਾਂ ਦੇ ਵਿੱਚ ਉਲਝਾ ਕੇ ਰੱਖਣਾ। ਕਹਿੰਦੇ ਬ੍ਰਾਹਮਣਾਂ ਤੋਂ ਬਿਨਾਂ ਹੋਰ ਅਖੌਤੀ ਛੂਤਾਂ ਜਾਤਾਂ ਨੂੰ ਨਾ ਧਰਮ ਗ੍ਰੰਥਾਂ ਪੜ੍ਹਨ ਦਾ ਤੇ ਨਾ ਕਿਸੇ ਅਨੁਸਾਰ ਚੱਲਣ ਦਾ ਅਧਿਕਾਰ ਹੀ ਸੀ, ਕਿਉਂਕਿ ਉਸ ਸਮੇਂ ਛੂਤ ਛਾਤ ਦਾ ਆਪਾਂ ਨੂੰ ਪਤਾ ਬੜਾ ਜ਼ੋਰ ਸੀਗਾ। ਨਾ ਕੋਈ ਵੇਦ ਗ੍ਰੰਥ ਕੋਈ ਪੜ੍ਹਾਇਆ ਜਾਂਦਾ ਸੀ, ਨਾ ਪੜ੍ਹਿਆ ਜਾਂਦਾ ਸੀ। ਜੇ ਕੋਈ ਪੜ੍ਹਦਾ ਸੀ ਤੇ ਕਹਿੰਦੇ ਉਹਨੂੰ ਜ਼ਬਾਨ ਕੱਟਿਆ ਜਾਂਦਾ ਸੀ, ਸੁਣਦਾ ਸੀ ਕੰਨਾਂ 'ਚ ਸਿੱਕਾ ਟਾਲਿਆ ਜਾਂਦਾ ਸੀ, ਕੋਈ ਦੇਖਦਾ ਸੀ ਚੜ੍ਹਦਾ ਸੀ ਜਾ ਕੇ ਕਹਿੰਦੇ ਤਾਂ ਉਹਦੇ ਨੇਤਰਾਂ ਦੇ ਅੰਦਰ ਗਰਮ ਸਲਾਖਾਂ ਕਰਕੇ ਪਾਈਆਂ ਜਾਂਦੀਆਂ ਸੀ। ਤਾਂ ਇਸ ਤਰ੍ਹਾਂ ਕਹਿੰਦੇ ਅਨੇਕ ਤਰ੍ਹਾਂ ਦੇ ਤਸੀਹੇ ਦਿੱਤੇ ਜਾਂਦੇ ਸੀ ਔਰ ਬ੍ਰਾਹਮਣ ਉੱਚ ਅਵਸਥਾ ਵਿੱਚ ਰਹਿਣ ਦਾ ਦਾਅਵਾ ਕਰਦੇ ਸੀ। ਉਹ ਦੂਜੀਆਂ ਜਾਤੀਆਂ ਨੂੰ ਨੀਵਾਂ ਜਾਣ ਕੇ, ਛੂਤ ਜਾਤ ਜਾਣ ਕੇ ਮੰਦਰਾਂ ਦੇ ਵਿੱਚ ਦੇਵਤਿਆਂ ਦੇ ਕੋਲ ਪੂਜਾ ਪਾਠ ਕਰਨ ਦਾ ਅਧਿਕਾਰ ਨਹੀਂ ਸੀ ਦਿੰਦੇ। ਕੋਲੇ ਉਹਨੂੰ ਕਹਿੰਦੇ ਵੀ ਪੱਟਿਆ ਜਾਏਗਾ।
ਪਰ ਜੇ ਕੋਈ ਦਲੇਰੀ ਕਰਕੇ ਅਜਿਹਾ ਕਰਦਾ ਵੀ, ਯਤਨ ਵੀ ਕਰਦਾ, ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਂਦੀਆਂ। ਅਛੂਤਾਂ ਦੀਆਂ ਝੁੱਗੀਆਂ ਸ਼ਹਿਰ ਤੋਂ ਬਾਹਰ ਇੱਕ ਪਾਸੇ ਲਵਾਈਆਂ ਹੋਈਆਂ ਨੇ। ਕਿਸੇ ਖੂਹ ਤੋਂ ਅਛੂਤ ਨੂੰ ਪਾਣੀ ਨਹੀਂ ਸੀ ਦਿੱਤਾ ਜਾਂਦਾ। ਜੇ ਕਿਸੇ ਜ਼ਰੂਰੀ ਕੰਮ ਵਾਸਤੇ ਉਹਨਾਂ ਨੇ ਸ਼ਹਿਰ ਵਿੱਚ ਵੜਨਾ ਹੋਵੇ ਤਾਂ ਸ਼ਹਿਰ ਵਿੱਚ ਲੰਘਣ ਦਾ ਲੰਘਣਾ ਹੋਵੇ ਨਾ ਤਾਂ ਹੁਕਮ ਨਹੀਂ ਸੀ, ਕਿਉਂਕਿ ਉਹ ਆਪਣੇ ਗਲ ਵਿੱਚ ਟੱਲ ਪਾ ਕੇ ਲੰਘੇ ਤਾਂ ਜੋ ਟੱਲ ਦੀ ਆਵਾਜ਼ ਸੁਣ ਕੇ ਬ੍ਰਾਹਮਣ ਜੀ ਮੱਥੇ ਨਾ ਲੱਗਣ ਤੇ ਉਹ ਉੱਥੋਂ ਪਾਸੇ ਹੋ ਜਾਣ, ਛੁਪ ਜਾਣ, ਕਿਤੇ ਭਿੱਟੇ ਨਾ ਜਾਣ। ਅਛੂਤ ਨੂੰ ਆਪਣੀ ਐਸੀ ਭੈੜੀ ਭੈੜ ਮਿਟਾਉਣ ਵਾਸਤੇ ਆਪਣੇ ਪਿੱਛੇ ਇੱਕ ਦਰਖਤ ਦਾ ਛਾਪਾ ਵੀ ਬੰਨ੍ਹਣਾ ਪੈਂਦਾ ਸੀ, ਤਾਂ ਕਿ ਉਹਦਾ ਪਰਛਾਵਾਂ ਵੀ, ਪੈੜਾਂ ਵੀ ਕਿਤੇ ਮਿੱਟੀ ਤੇ ਨਾ ਜਾਵੇ, ਕਿਸੇ ਦੇ ਉੱਤੇ ਜਾ ਕੇ ਪਰਛਾਵਾਂ ਵੀ ਨਾ ਪੈ ਜਾਏ, ਬ੍ਰਾਹਮਣਾਂ ਦੇ ਉੱਤੇ ਨਾ ਕਿਤੇ ਪਰਛਾਵਾਂ ਪੈ ਜਾਏ ਪਿੱਟੇ ਜਾਣ ਦੇ ਕਾਰਨ ਕਰਕੇ। ਇਸ ਤਰ੍ਹਾਂ ਅਨੇਕਾਂ ਤਰ੍ਹਾਂ ਦੇ ਇਹਨਾਂ ਨੇ ਸੰਸਾਰੀ ਲੋਕਾਂ ਨੂੰ ਉਸ ਸਮਾਂ ਵਿੱਚ ਰਹੁ ਰੀਤੀਆਂ ਜੋ ਕੂੜ ਤਰ੍ਹਾਂ ਦੀਆਂ ਪਾਲੀਆਂ ਹੋਈਆਂ ਸਨ। ਪਰ ਪ੍ਰਭੂ ਭਗਤੀ ਕਰਕੇ ਸਮਾਜ ਵਿੱਚ ਆਪ ਜੀ ਨੇ ਬਹੁਤ ਕ੍ਰਾਂਤੀ ਲਿਆਉਣ ਦਾ ਭਰਪੂਰ ਯਤਨ ਕੀਤਾ ਔਰ ਸਫਲਤਾ ਵੀ ਪਾਈ, ਜਿਸ ਸਦਕਾ ਆਪ ਜੀ ਨੇ ਜੀਵਨ ਤੋਂ ਪ੍ਰੇਰਨਾ ਲੈ ਕੇ ਮੀਰਾ ਬਾਈ ਅਤੇ ਚੌ ਚਤੌੜ ਦੇ ਰਾਜੇ ਰਾਣੀ ਝਾਲਾ ਬਾਈ ਵਰਗੀਆਂ ਉੱਚ ਜਾਤੀਆਂ ਆਤਮਾਵਾਂ ਵੀ ਨਾ ਆਪ ਜੀ ਨੂੰ ਆਪਣਾ ਮੁਰਸ਼ਿਦ ਮੰਨ ਕੇ ਆਪ ਨੂੰ ਗੁਰੂ ਧਾਰਨਾ ਕੀਤਾ। ਪਰ ਇਖਰਾਲੂ ਜਿਹੜੇ ਲੋਕ ਸੀ ਨਾ, ਅਖੌਤੀ ਅਭਿਮਾਨੀ ਬ੍ਰਾਹਮਣ ਨੇ ਹਮੇਸ਼ਾ ਆਪ ਜੀ ਦੇ ਨਾਲ ਨਫ਼ਰਤ ਈਰਖਾ ਕਰਦੇ ਸਮੇਂ-ਸਮੇਂ ਅਨੇਕਾਂ ਬਹਾਨੇ ਬਣੇ, ਦੋਸ਼ ਅਪਰੋਧ ਅਪਰਾਧਾਂ ਦੇ ਲਾਏ ਗਏ, ਪਰ ਆਪ ਨੂੰ ਪਰੇਸ਼ਾਨ ਕਰਨ ਦਾ ਬਹੁਤ ਯਤਨ ਕੀਤਾ ਗਿਆ। ਪਰੰਤੂ ਆਪ ਪਰਮਾਤਮਾ ਪਰਮੇਸ਼ਰ ਸਤਿਗੁਰੂ ਜੀ ਨੂੰ ਹਰ ਥਾਂ ਹਰ ਸਮੇਂ ਪ੍ਰਤੱਖ ਜਾਣ ਕੇ ਨਿੰਦਿਆਂ ਦੋਖੀਆਂ ਨੂੰ ਮੂੰਹ ਦੀ ਖਾਣੀ ਪਈ। ਆਪ ਜੀ ਦੀ ਆਤਮ ਸ਼ਕਤੀ ਭਗਤੀ ਦੀਆਂ ਗੂੰਜਾਂ ਚੌਂ ਕੁੰਟਾਂ ਵਿੱਚ ਪਈਆਂ, ਜਿਸ ਵਾਸਤੇ ਭਾਈ ਗੁਰਦਾਸ ਨੇ ਲਫ਼ਜ਼ ਵਰਤਿਆ ਹੈ ਕਿ ਭਗਤ ਭਗਤ ਜਗ ਵੱਜਿਆ, ਚੌਂ ਚੱਕਾਂ ਦੇ ਵਿੱਚ ਚਰਮੇਟਾ, ਪਾਣਾ ਗੰਢੇ ਰਾਹ ਵਿੱਚ ਕੂਲਾ ਧਰਮ ਢੋਏ ਢੋਰ ਸਮੇਟਾ, ਜਿਉ ਕਰ ਮੈਲੇ ਚਿਥੜੇ ਹੀਰਾ ਲਾਲ ਅਮੋਲ ਪਲੇਟਾ, ਚਹੁ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ, ਨਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਬੇਟਾ, ਕੱਢ ਕਸੇਰਾ ਸੌਂਪਿਆ ਰਵਿਦਾਸ ਗੰਗਾ ਦੀ ਭੇਟਾ, ਲੱਗਾ ਪੁਰਬ ਅਬੀਚ ਨਾ ਡਿਠਾ ਚਿਤ ਅਚਰਜ ਅਮੇਟਾ। ਲਾਇਆ ਕਸੀਰਾ ਹੱਥ ਕੱਢ ਸੂਤ ਇਕ ਜਿਉ ਤਾਣਾ ਪੇਟਾ। ਭਗਤ ਜਨਾ ਹਰ ਮਾਂ ਪਿਓ ਬੇਟਾ। ਭਗਤ ਰਵਿਦਾਸ ਜੀ ਜੋ ਸਾਖੀ ਸੰਸਾਰ ਦੇ ਵਿੱਚ ਪ੍ਰਚਲਿਤ ਹੋਈ ਔਰ ਜਿੱਥੋਂ ਭਗਤ ਰਵਿਦਾਸ ਨੂੰ ਪੂਜਿਆ ਜਾਣ ਲੱਗਾ ਔਰ ਉਹਨਾਂ ਦੀ ਜੈ ਜੈਕਾਰ ਹੋਣ ਲੱਗੀ ਕਿ ਕੁਝ ਬ੍ਰਾਹਮਣ ਸ਼ਹਿਰੋਂ ਹੋ ਕਰਕੇ ਨਾ ਗੰਗਾ ਦੇ ਉੱਤੇ ਇਸ਼ਨਾਨ ਵਾਸਤੇ ਜਾ ਰਹੇ ਨੇ ਤੇ ਕਿਸੇ ਕਾਰਨ ਉਹਨਾਂ ਜੋੜਾ ਜੋ ਹੈ ਉਹ ਟੁੱਟ ਗਿਆ। ਜੋੜੇ ਨੂੰ ਗੜਾਉਣ ਵਾਸਤੇ ਹੁਣ ਚਮਾਰ ਕੋਲ ਜਾਣਾ ਪੈਣਾ ਸੀ, ਜੁੱਤੀਆਂ ਵਾਲੇ ਕੋਲ ਜਾਣਾ ਪੈਣਾ ਸੀ। ਤਾਂ ਜਦੋਂ ਲੰਘੇ ਰਵਿਦਾਸ ਨੂੰ ਕਹਿੰਦੇ ਆ ਸਾਡਾ ਜੋੜਾ ਠੀਕ ਕਰਕੇ ਦੇ, ਦੂਰ ਹੋ ਕੇ ਸੱਤ ਦੇ ਨਾਲ ਸੁੱਟ ਕੇ ਦਿੱਤਾ। ਅਸੀਂ ਗੰਗਾ ਵਿੱਚ ਇਸ਼ਨਾਨ ਕਰਨ ਜਾ ਰਹੇ ਹਾਂ, ਅਸੀਂ ਤੀਰਥ ਤੇ ਜਾ ਰਹੇ ਹਾਂ। ਪਰ ਭਗਤ ਰਵਿਦਾਸ ਜੀ ਨੇ ਜੋੜਾ ਤਾਂ ਠੀਕ ਕੀਤਾ ਹੀ ਕੀਤਾ, ਆਪਣੇ ਕੋਲੋਂ ਕਸੀਰਾ ਦਿੱਤਾ ਔਰ ਬੇਨਤੀ ਕੀਤੀ, ਮਹਾਰਾਜ ਮੇਰੀ ਇੱਕ ਕਿਰਪਾ ਕਰਕੇ ਕਿ ਮੇਰੀ ਬੇਨਤੀ ਮੰਨ ਲਓ, ਆਹ ਕਸੀਰਾ ਲੈ ਜਾਓ ਤੇ ਜਾ ਕੇ ਗੰਗਾ ਮਾਈ ਦੀ ਭੇਟ ਕਰਨਾ। ਹਾਂ ਮੇਰੀ ਇੱਕ ਸ਼ਰਤ ਆ। ਕਹਿੰਦੇ ਜਿੰਨਾ ਚਿਰ ਮਾਤਾ ਗੰਗਾ ਆਪਣਾ ਹੱਥ ਕੱਢ ਕੇ ਕਹਿੰਦੇ ਕਸੀਰਾ ਨਾ ਲਵੇ ਨਾ, ਭੇਟਾ ਨਾ ਪ੍ਰਵਾਨ ਕਰੇ, ਓਨਾ ਚਿਰ ਇਹ ਭੇਟਾ ਨਹੀਂ ਦੇਣੀ ਚਾਹੀਦੀ। ਤੇ ਇਸ ਤਰ੍ਹਾਂ ਉਹਨਾਂ ਨੇ ਬੇਨਤੀ ਕੀਤੀ ਤੇ ਉਹ ਮਜ਼ਾਕ ਉਡਾ ਰਹੇ ਵੀ ਦੱਸ ਕਿਸੇ ਦੀ ਭੇਟਾ ਗੰਗਾ ਮਾਈ ਨੇ ਹੱਥ ਕੱਢੇ ਵੀ ਕਿਤੇ ਪ੍ਰਵਾਨ ਕੀਤੀ ਹੈ, ਕਿਹੜੀਆਂ ਗੱਲਾਂ ਕਰਦਾ ਤੂੰ? ਕਹਿੰਦੇ ਬਸ ਮੇਰੀ ਬੇਨਤੀ ਆ, ਬਸ ਤੁਸੀਂ ਮੰਨੋ ਨਾ ਮੰਨੋ, ਮੇਰੇ ਮਨ ਦੀ ਭਾਵਨਾ ਹੈ ਤੇ ਜ਼ਰੂਰ ਤੁਸੀਂ ਕਿਰਪਾ ਕਰਕੇ ਮਾਤਾ ਗੰਗਾ ਨੂੰ ਜਾ ਕੇ ਤਸੀਰਾ ਦਿਓ। ਤਾਂ ਤਸੀਰਾ ਲੈ ਗਏ, ਰਸਤੇ 'ਚ ਉਹਨਾਂ ਨੇ ਘਾਟ ਕੜੀ ਵੀ ਕਿਹੜਾ ਗੰਗਾ ਮਾਤਾ ਨੇ ਮੰਗਣਾ ਹੈ, ਜਾਂ ਆਪਾਂ ਦੇਣਾ ਜਾਂ ਇਹਨੇ ਦੇਖਣਾ ਹੈ, ਆਪਣੇ ਕੋਲ ਹੀ ਰੱਖ ਲਾਂਗੇ, ਆਪਣੇ ਕੋਲ ਹੀ ਰੱਖ ਲਾਂਗੇ। ਲਾਲਚ ਆ ਗਿਆ ਮਨ ਵਿੱਚ। ਪਰ ਜਦੋਂ ਗੰਗਾ ਤੇ ਇਸ਼ਨਾਨ ਕੀਤਾ ਤਾਂ ਉਹ ਕਹਿੰਦੇ ਪੰਡਤ ਵਾਪਸ ਮੁੜਨ ਲੱਗੇ ਨਾ, ਘਾਟ ਤੋਂ ਚੜ੍ਹ ਕੇ ਬਾਹਰ ਆਉਣ, ਕਹਿੰਦੇ ਨਿਗਾਹ ਚਲੀ ਗਈ ਉਹਨਾਂ ਦੀ, ਦਿਸਣੋਂ ਹਟ ਗਿਆ, ਹੰਕਾਰ ਹੋ ਗਿਆ। ਆਕਾਸ਼ੀ ਬਾਣੀ ਹੋਈ, ਕਹਿੰਦੇ ਭਾਈ ਜੋ ਭਗਤ ਰਵਿਦਾਸ ਨੇ ਤੁਹਾਨੂੰ ਕਸੀਰਾ ਦਿੱਤਾ ਉਹ ਦੇ ਕੇ ਜਾਓ। ਤੇ ਵਾਕਈ ਕਹਿੰਦੇ ਸਾਰਾ ਸੰਸਾਰ ਦੇਖਦਾ ਰਹਿ ਗਿਆ, ਹੱਕਾ ਬੱਕਾ ਰਹਿ ਗਿਆ ਜਦੋਂ ਗੰਗਾ ਮਾਈ ਨੇ ਹੱਥ ਕੱਢਿਆ ਔਰ ਕਸੀਰਾ ਭਗਤ ਰਵਿਦਾਸ ਦਾ ਪ੍ਰਵਾਨ ਕੀਤਾ। ਔਰ ਉਹਦੇ ਬਦਲੇ ਕਹਿੰਦੇ ਮਹਾਰਾਜ ਮਾਤਾ ਗੰਗਾ ਨੇ ਸੋਨੇ ਦਾ ਜੋ ਕੜਾ ਸੀ ਉਹ ਭੇਜਿਆ ਭਗਤ ਰਵਿਦਾਸ ਵਾਸਤੇ। ਤਾਂ ਇਸ ਤਰ੍ਹਾਂ ਇਸ ਗੱਲ ਨੂੰ ਫਿਰ ਦਰਸਾਉਣਾ ਕੀਤਾ, ਸਾਰੇ ਸੰਸਾਰ ਵਿੱਚ ਹਾਹਾਕਾਰ ਮਚ ਗਈ ਵੀ ਹੈ ਇਸ ਤਰ੍ਹਾਂ ਵੀ ਹੋ ਸਕਦਾ ਹੈ। ਤੇ ਭਗਤਾਂ ਦੀ ਫਿਰ ਮਹਾਰਾਜ ਨੇ ਜੈ ਜੈਕਾਰ ਕਰਾ ਦਿੱਤੀ। ਤਾਂ ਇਸੇ ਲਈ ਭਗਤ ਜਿਹਦੀ ਵਡਿਆਈ ਦੇ ਅੰਦਰ ਭਗਤ ਭਾਈ ਗੁਰਦਾਸ ਜੀ ਨੇ ਲਫ਼ਜ਼ ਵਰਤੇ ਹੈ ਕਿ ਕੱਢ ਕਸੀਰਾ ਸੌਂਪਿਆ ਰਵਿਦਾਸ ਗੰਗਾ ਦੀ ਭੇਟਾ, ਲੱਗਾ ਪੁਰਬ ਅਬੀਚ ਨਾ ਡਿਠਾ, ਚਲਤ ਚੱਜ ਅਮੇਟਾ, ਲਿਆ ਕਸੀਰਾ ਹੱਥ ਕੱਢ ਸੂਤ ਇੱਕ ਜਿਉ ਤਾਣਾ ਪੇਟਾ, ਭਗਜਨਾ ਹਰ ਮਾਂ ਪਿਓ ਬੇਟਾ। ਕਹਿੰਦੇ ਜੇ ਮਾਤਾ ਪਿਤਾ ਚੀਜ਼ ਪ੍ਰਵਾਨ ਕਰਦੇ ਨੇ ਬੇਟੇ ਦੀ ਦਿੱਤੀ ਹੋਈ, ਇਸੇ ਤਰ੍ਹਾਂ ਮਾਤਾ ਗੰਗਾ ਨੇ ਰਵਿਦਾਸ ਦੁਆਰਾ ਭੇਜੇ ਹੋਏ ਇੱਕ ਕਸੀਰੇ ਨੂੰ ਕਹਿੰਦੇ ਹੱਥ ਕੱਢ ਕੇ ਪ੍ਰਵਾਨ ਕੀਤਾ। ਧੰਨ ਗੁਰੂ ਗੁਰੂ ਰਾਮਦਾਸ ਜੀ ਨੇ ਵੀ ਆਪ ਜੀ ਦੀ ਪ੍ਰੇਮਾ ਭਗਤੀ ਦਾ ਸੰਕੇਤ ਦੇ ਕਰਕੇ ਫਰਮਾਉਣਾ ਕੀਤਾ। ਭਾਵੇਂ ਲੋਕ ਰਵਿਦਾਸ ਨੂੰ ਨੀਵੀਂ ਜਾਤੀ ਦਾ ਜਾਣ ਕੇ ਨਫ਼ਰਤ ਕਰਦੇ ਨੇ, ਪਰ ਪ੍ਰੇਮ ਪਰਮੇਸ਼ਰ ਦਾ ਜੋ ਸੀ ਨਾ, ਸਿਮਰਨ ਸੀ ਜੋ, ਉਹਦੀ ਬਰਕਤ ਦੇ ਨਾਲ ਚਾਰੇ ਵਰਨਾਂ ਦੇ ਵਿੱਚ ਕਹਿੰਦੇ ਖੱਤਰੀ, ਬ੍ਰਾਹਮਣ, ਸੂਦ, ਵੈਸ ਸਾਰਿਆਂ ਦੇ ਵਿੱਚ ਆਪ ਜੀ ਦੇ ਚਰਨਾਂ ਤੇ ਆ ਕੇ ਨਮਸਕਾਰਾਂ ਕੀਤੀਆਂ। ਜਦੋਂ ਜੈ ਜੈਕਾਰ ਹੋਣ ਲੱਗੀ ਸੰਸਾਰ ਅੰਦਰ, ਤਾਂ ਮਹਾਰਾਜ ਨੇ ਸੂਹੀ ਰਾਗ ਦੇ ਵਿੱਚ ਬਚਨ ਵਰਤਿਆ ਹੈ। ਰਵਿਦਾਸ ਚਮਾਰ ਉਸਤਤ ਕਰੇ ਹਰ ਕੀਰਤ ਨਿਮਖ ਇਕ ਗਾਏ, ਪਤਤ ਜਾਤ ਉਤਮ ਭਇਆ ਚਾਰ ਵਰਨ ਪਏ ਲਗ ਪਗ ਆਏ। ਕਿਉਂਕਿ ਗੌੜੀ ਰਾਗ ਦੇ ਵਿੱਚ ਆਪ ਜੀ ਆਪਣੀ ਆਤਮ ਉਚਾਰਤਾ ਦਰਸਾਉਂਦੇ ਨੇ ਕਿ ਸੰਸਾਰ ਦੇ ਭਟਕੇ ਲੋਕਾਂ ਨੂੰ ਸੇਧ ਬਖਸ਼ਦੇ ਨੇ ਔਰ ਸੰਸਾਰ ਦੇ ਲੋਕ ਅਵਲ ਦੋ ਸੋਮ ਦੀਆਂ ਜੋ ਵੰਡੀਆਂ ਨੇ ਨਾ, ਤੁਸੀਂ ਅਗਿਆਨਤਾ ਕਾਰਨ ਲੁਕਾਈ ਵਿੱਚ ਪਾਈਆਂ ਹੋਈਆਂ ਨੇ, ਤੇ ਪ੍ਰਭੂ ਦੇ ਦਰ ਵਿੱਚ ਤਾਂ ਕੋਈ ਉੱਚਾ ਤੇ ਨੀਚਾ ਨਹੀਂ ਹੈ। ਉਸ ਥਾਂ ਤੇ ਕਿਸੇ ਦੀ ਜਾਤ ਜਾਂ ਪਾਤ ਦਾ ਨਿਰੀਖਣ ਨਹੀਂ ਕੀਤਾ ਜਾਂਦਾ। ਉੱਥੇ ਤਾਂ ਕਰਮ ਪ੍ਰਧਾਨ ਹੈ, ਕਰਮਾਂ ਦਾ ਲੇਖਾ ਲਿਖਾਉਣਾ ਹੈ। ਕਹਿੰਦੇ ਜਿੱਥੇ ਸੰਸਾਰ ਦੇ ਵਿੱਚ ਇਸ ਤਰ੍ਹਾਂ ਥਾਂ ਥਾਂ ਤੇ ਇਸ ਅਖੌਤੀ ਛੂਤਾਂ ਦੇ ਜਾਣ ਪਾਬੰਦੀਆਂ ਲਾਈਆਂ ਗਈਆਂ, ਪਰ ਪ੍ਰਭੂ ਦੇ ਸ਼ਹਿਰ ਬੇਗਮਪੁਰੇ ਵਿੱਚ ਕਿਸੇ ਦੀ ਕੋਈ ਪਾਬੰਦੀ ਨਹੀਂ ਹੈ। ਕਹਿੰਦੇ ਪੁੱਗੇ ਹੋਏ ਜਗਿਆਸੂ ਜਦੋਂ ਚਾਹਣ ਆਪਣੇ ਪਿਆਰੇ ਦਾ ਵਸਲ ਪ੍ਰਾਪਤ ਕਰ ਸਕਦੇ ਨੇ, ਉੱਥੇ ਕੋਈ ਡਰ ਨਹੀਂ, ਕੋਈ ਤੌਲਕ ਨਹੀਂ, ਕੋਈ ਚਿੰਤਾ ਨਹੀਂ, ਕੋਈ ਝੋਰਾ ਨਹੀਂ, ਕੋਈ ਦੁੱਖ ਤਕਲੀਫ ਨਹੀਂ ਵਿਆਪਦਾ, ਕੋਈ ਟੈਕਸ ਨਹੀਂ ਭਰਨਾ ਪੈਂਦਾ, ਕਿਸੇ ਵੀ ਤਰ੍ਹਾਂ ਦੇ ਕੋਈ ਰੋਕ ਟੋਕ ਨਹੀਂ ਹੈ। ਕਹਿੰਦੇ ਕਿਸੇ ਨੂੰ ਈਰਖਾ ਦਵੈਸ਼ ਦਾ ਸ਼ਿਕਾਰ ਬਣਨਾ ਨਹੀਂ ਪੈਂਦਾ ਉੱਥੇ ਜਾ ਕੇ। ਸੰਸਾਰ ਦੀਆਂ ਪਾਬੰਦੀਆਂ ਦਰਗਾਹ ਦੇ ਵਿੱਚ ਨਹੀਂ ਹਨ ਤੇ ਸੱਚਖੰਡ ਦੇ ਵਿੱਚ ਕਿਸੇ ਨੂੰ ਵੀ ਰੋਕ ਟੋਕ ਨਹੀਂ ਹੈ। ਤਾਂ ਆਪਣੇ ਗੌੜੀ ਰਾਗ ਦੇ ਵਿੱਚ ਫਰਮਾਉਣਾ ਕੀਤਾ ਹੈ ਕਿ ਬੇਗਮਪੁਰਾ ਸ਼ਹਿਰ ਕੋ ਨਾਉ। ਕਹਿੰਦੇ ਜੋ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿਹਨੂੰ ਅੱਜ ਅਸੀਂ ਸੱਚਖੰਡ ਕਹਿੰਦੇ ਹਾਂ, ਤਾਂ ਭਗਤ ਜੀ ਨੇ ਉਸਦਾ ਨਾਮ ਸਮਾਰ ਕੇ ਬੇਗਮ, ਕਹਿੰਦੇ ਜਿੱਥੇ ਕੋਈ ਵੀ ਗਮ ਨਹੀਂ ਹੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਖਿਰਾਜ ਨ ਮਾਲ, ਖੌਫ ਨ ਖਤਾ ਨ ਤਰਸ ਜਵਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਏਕ ਸੋ ਆਹੀ। ਆ ਬਾਦਾਨ ਸਦਾ ਸਮਹੂਰ, ਊਹਾਂ ਗਣੀ ਵਸੈ ਮਾਮੂਰ। ਤਿਉ ਤਿਉ ਸੈਲ ਕਰੇ ਜੋ ਭਾਵੈ, ਮਰ ਹਰ ਮਹਿਲ ਨਾ ਕੋ ਅਟਕਾਵੈ। ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਕਿ ਉਸ ਪਰਮਾਤਮਾ ਪਰਮੇਸ਼ਰ ਦੇ ਅੰਦਰ ਉਹ ਜੋ ਕਾਇਮ ਦਾਇਮ ਹੈ, ਹਰ ਵੇਲੇ ਵਸਣ ਵਾਲਾ ਹੈ। ਉੱਥੇ ਕੋਈ ਊਚ ਨੀਚ ਨਹੀਂ ਹੈ, ਕੋਈ ਜਾਤੀ ਦਾ ਕਾਰਨ ਨਹੀਂ ਹੈ, ਉੱਥੇ ਕੋਈ ਖੌਫ ਖਤਾ ਨਹੀਂ ਹੈ, ਕਿਸੇ ਦਾ ਡਰ ਡੁੱਕਰ ਨਹੀਂ ਹੈ। ਕਹਿੰਦੇ ਉੱਥੇ ਸਾਰਾ ਹਰ ਕੋਈ ਹਰ ਇੱਕ ਨੂੰ ਆਵਾਜ਼ਾਂ ਨੇ। ਤਾਂ ਹੀ ਤਾਂ ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਨੇ, ਔਰ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਸਿਰਜਣਾ ਹੋਈ, ਧੰਨ ਗੁਰੂ ਪੰਚਮ ਪਾਤਸ਼ਾਹ ਮੇਰੇ ਪਿਤਾ ਜੀ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੱਚਖੰਡ ਦੇ ਚਾਰ ਦਰਵਾਜ਼ੇ ਰਖਾਏ ਨੇ। ਔਰ ਬਾਣੀ ਦੇ ਵਿੱਚ ਵੀ ਹੁਕਮ ਕੀਤਾ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾਂ ਕੋ ਸਾਂਝਾ। ਚਾਰੇ ਵਰਨਾਂ ਵਾਸਤੇ ਦਰਵਾਜ਼ੇ ਰੱਖੇ ਆ ਕਿ ਭਾਈ ਕੋਈ ਵੀ ਇੱਥੇ ਆ ਸਕਦਾ, ਕੋਈ ਵੀ ਜਾ ਸਕਦਾ, ਕੋਈ ਵੀ ਗਾ ਸਕਦਾ, ਕੋਈ ਵੀ ਪੜ੍ਹ ਸਕਦਾ। ਕਿਉਂ? ਕਿਉਂਕਿ ਉਹਦੇ ਵਿੱਚ ਲਫ਼ਜ਼ ਵਰਤੇ ਗੁਰੂ ਪਿਤਾ ਜੀ ਨੇ ਕਿ ਲੋਕ ਜਾਣੇ ਇਹ ਗੀਤ ਹੈ ਜੇ ਤੋ ਬ੍ਰਹਮ ਵਿਚਾਰ। ਇਹ ਤਾਂ ਭਾਈ ਨਿਰੰਕਾਰ ਦੀ ਵਿਚਾਰ ਹੈ, ਬ੍ਰਹਮ ਦੀ ਵਿਚਾਰ ਹੈ, ਇਹਨੂੰ ਕੋਈ ਵੀ ਗਾ ਸਕਦਾ, ਕੋਈ ਵੀ ਪੜ੍ਹ ਸਕਦਾ, ਕੋਈ ਵੀ ਕਰ ਸਕਦਾ। ਇੱਥੇ ਹਿੰਦੂਆਂ ਦੇ ਬ੍ਰਾਹਮਣਾਂ ਦੇ ਵਾਂਗ ਕੋਈ ਰੋਕ ਟੋਕ ਨਹੀਂ ਹੈ ਕਿ ਹਿੰਦੂ ਹੀ ਪੜ੍ਹੂਗਾ, ਹਿੰਦੂ ਹੀ ਪੜ੍ਹਾਊਗਾ, ਹਿੰਦੂ ਹੀ ਸੁਣੂਗਾ, ਹਿੰਦੂ ਹੀ ਸੁਣਾਊਗਾ। ਕਹਿੰਦੇ ਕੋਈ ਵੀ ਆ ਕੇ ਗਾਵੇ, ਕੋਈ ਵੀ ਪੜ੍ਹੇ, ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ ਹੈ। ਇਸ ਤਰ੍ਹਾਂ ਭਗਤ ਰਵਿਦਾਸ ਜੀ ਨੇ ਉਸ ਬੇਗਮਪੁਰਾ ਸ਼ਹਿਰ, ਜਿਹਨੂੰ ਅੱਜ ਅਸੀਂ ਆਮ ਸ਼ਬਦਾਂ ਵਿੱਚ ਸੱਚਖੰਡ ਕਹਿੰਦੇ ਹਾਂ, ਬੈਕੁੰਠ ਧਾਮ ਕਿਹਾ ਜਾਂਦਾ, ਉਹਦਾ ਜੋ ਵਿਸਥਾਰ ਹੈ, ਉਹਦਾ ਜੋ ਵਡਿਆਈ ਹੈ, ਜੋ ਉਹਦੀ ਉਹਦੇ ਗੁਣਾਂ ਦੀ ਗੱਲ ਕੀਤੀ ਹੈ ਭਗਤ ਰਵਿਦਾਸ ਜੀ ਨੇ। ਜਿੱਥੇ ਆਪ ਜੀ ਨੇ ਬੇਗਮਪੁਰੇ ਦੇ ਵਾਸੀ ਸਨ, ਉੱਥੇ ਪ੍ਰਭੂ ਨਾਲ ਆਪ ਜੀ ਦੀ ਇੱਕ ਇੱਕ ਮਿਕਤਾ ਤੇ ਨੇੜਤਾ ਦੀ ਦੀ ਸਾਂਝ ਸੀ। ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਜੀ ਨੇ ਫਰਮਾਨ ਕਰਦੇ ਨੇ ਕਿ ਹੇ ਮਾਲਕ, ਤੇਰੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈ, ਕਿਉਂਕਿ ਕੇਵਲ ਵੇਖਣ ਮਾਤਰ ਹੀ ਹੈ। ਜਿਵੇਂ ਸੋਨਾ ਅਤੇ ਸੋਨੇ ਦੇ ਗਹਿਣੇ ਵਿੱਚ ਕੋਈ ਫਰਕ ਨਹੀਂ ਨਾ ਹੈ, ਪਾਣੀ ਤੇ ਪਾਣੀ ਦੀਆਂ ਲਹਿਰਾਂ ਵਿੱਚ ਕੋਈ ਫਰਕ ਨਹੀਂ ਹੈ। ਕਹਿੰਦੇ ਇਸ ਤਰ੍ਹਾਂ ਮਹਾਰਾਜ ਤੇਰੇ ਤੇ ਮੇਰੇ ਵਿੱਚ ਕੋਈ ਵੀ ਫਰਕ ਨਹੀਂ ਹੈ। ਆਪ ਜੀ ਦਾ ਪ੍ਰਭੂ ਨਾਲ ਇਤਨਾ ਬਹੁਤ ਸਾਰਾ ਪ੍ਰੇਮ ਸੀ। ਆਪ ਨੇ ਫਰਮਾਉਣਾ ਕੀਤਾ ਕਿ ਹੇ ਪ੍ਰਭੂ ਅਨੰਤ ਪਰਮੇਸ਼ਰ, ਜੇ ਅਸੀਂ ਪਾਪ ਵੀ ਕਰਦੇ ਹਾਂ ਨਾ ਤਾਂ ਤੁਹਾਡਾ ਨਾਮ ਫਿਰ ਕਿਵੇਂ ਪਤਿਤ ਪਾਵਨ ਹੋਵੇਗਾ? ਜੇ ਅਸੀਂ ਪਾਪੀ ਹਾਂ ਨਾ, ਪਾਪ ਨਾ ਕਮਾਵਾਂਗੇ ਤੇ ਤੁਹਾਨੂੰ ਬਖਸ਼ਣਹਾਰਾ ਕੌਣ ਕਹੂਗਾ? ਜੇ ਅਸੀਂ ਪਾਪ ਨਾ ਕਰਾਂਗੇ ਤੇਰਾ ਨਾਮ ਪਤਿਤ ਪਾਵਨ ਕਿਵੇਂ ਹੋਊਗਾ? ਤਾਂ ਇਸ ਤਰ੍ਹਾਂ ਦੇ ਵਚਨ ਕਰਕੇ ਸਤਿਗੁਰੂ ਪਿਤਾ ਜੀ ਨੂੰ ਵਡਿਆਈ ਪ੍ਰਗਟ ਕੀਤੀ ਹੈ ਭਗਤ ਰਵਿਦਾਸ ਜੀ ਨੇ ਅਤੇ ਫਰਮਾਉਣਾ ਕੀਤਾ ਹੈ।
ਕਿ ਸ੍ਰੀ ਰਾਗ ਦੇ ਵਿੱਚ ਬਚਨ ਕੀਤਾ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਮੈਂ ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੁਮ ਜੋ ਨਾਇਕ ਆਛੋ ਅੰਤਰ ਜਾਮੀ, ਪ੍ਰਭ ਤੇ ਜਨ ਜਾਣੀ ਜੈ ਜਨ ਤੇ ਸੁਆਮੀ। ਸਰੀਰ ਅਰਾਧੈ ਮੋ ਕੋ ਵਿਚਾਰ ਦਿਓ, ਰਵਿਦਾਸ ਸਮਦਲ ਸਮਝਾਵੈ ਕੋ। ਰਵਿਦਾਸ ਜੀ ਪਸ਼ੂਆਂ ਦੀ ਕਹਿੰਦੀ ਖੱਲ ਲਾਹ ਕੇ ਉਹਨਾਂ ਦੇ ਜੋੜੇ ਬਣਾ ਕੇ ਗੰਢ ਕੇ ਆਪਣੇ ਪਰਿਵਾਰ ਦਾ ਆਪਣਾ ਜੋ ਹੈ ਕਹਿੰਦੇ ਉਹ ਗੁਜ਼ਾਰਾ ਹੈ ਜੋ ਚਲਾਉਂਦੇ ਹੈ। ਸੰਸਾਰਿਕ ਮਾਇਕ ਤੰਗੀ ਵੱਲੋਂ ਆਪ ਦਾ ਕਦੇ ਧਿਆਨ ਨਾ ਗਿਆ, ਹਮੇਸ਼ਾ ਧਿਆਨ ਪ੍ਰਭੂ ਬੰਦਗੀ ਵਿੱਚ ਪਰਮੇਸ਼ਰ ਵਿੱਚ ਜੁੜਿਆ ਰਿਹਾ। ਮਾਇਆ ਵੱਲੋਂ ਆਪ ਦੀ ਬਿਰਤੀ ਇਤਨੀ ਨਿਰਲੇਪ ਸੀ ਨਾ। ਪਰਥਾਏ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਕੀਤੇ, ਰਵਿਦਾਸ ਢੁਵੰਤਾ ਢੋਰ ਨਿਤ ਤਿਨ ਤਿਆਗੀ ਮਾਇਆ। ਕਿੱਥੇ? ਕਹਿੰਦੇ ਜਦੋਂ ਭਗਤ ਜੀ ਦੀ ਪ੍ਰੀਖਿਆ ਲੈਣ ਵਾਸਤੇ ਨਾ ਆਪ ਅਕਾਲ ਪੁਰਖ ਪਿਤਾ ਪੰਡਤ ਦਾ ਰੂਪ ਲੈ ਕੇ ਆ ਗਏ। ਆਏ, ਦੇਖਿਆ ਭਗਤ ਕਿਰਤ ਕਰ ਰਿਹਾ ਵੀ ਵਾਕਈ ਇਹਨੇ ਮਾਇਆ ਤੇ ਕਾਬੂ ਪਾ ਲਿਆ ਕਿ ਬਸ ਦਿਖਾਵੇ ਮਾਤਰ ਹੀ ਹੈ। ਕਹਿੰਦੇ ਸੰਸਾਰ ਚ ਆਏ, ਪੰਡਤ ਦਾ ਰੂਪ ਧਾਰਨ ਕੀਤਾ ਤੇ ਰਵਿਦਾਸ ਨੂੰ ਕਹਿਣ ਲੱਗੇ, ਭਾਈ ਜਲ ਪਾਣੀ ਛਕੋ, ਤੁਰਦੇ ਫਿਰਦੇ ਸਾਧੂਆਂ ਸਾਡੀ ਸੇਵਾ ਕਰੋ। ਜਥਾ ਯੋਗ ਸੇਵਾ ਕੀਤੀ ਭਗਤ ਰਵਿਦਾਸ ਨੇ ਤੇ ਉਹਨਾਂ ਦੀ ਸੇਵਾ ਤੋਂ ਕਹਿੰਦੇ ਲਓ ਅਸੀਂ ਤੁਹਾਡੇ ਤੋਂ ਪ੍ਰਸੰਨ ਹੈ। ਤੇ ਕਹਿੰਦੇ ਉਹਨੂੰ ਪਾਰਸ ਦੀ ਵੱਟੀ ਦਿੱਤੀ, ਪਾਰਸ ਦੀ ਵੱਟੀ। ਕਹਿੰਦੇ ਭਗਤਾ ਆ ਲੈ ਲਾ ਰਵਿਦਾਸ, ਇਹ ਐਸੀ ਵਸਤੂ ਹੈ ਜਿਹਨੂੰ ਵੀ ਅੱਠ ਧਾਤਾਂ ਨੂੰ ਛੁਹਾ ਦੇਂਗੇ ਨਾ ਸੋਨਾ ਬਣ ਜੂ। ਸੋਨਾ ਬਣਾ ਕੇ ਸ਼ਹਿਰ ਵੇਚ ਕੇ ਆਇਆ ਕਰੀਂ, ਤੇਰੀ ਅਮੀਰੀ ਹੋ ਜੂ, ਤੈਨੂੰ ਤੇਰੇ ਕੋਲ ਧਨ ਦੌਲਤ ਦਾ ਵਾਧਾ ਹੋ ਜੂ। ਇਸ ਤਰ੍ਹਾਂ ਇਹ ਪਾਰਸ ਦੀ ਵੱਟੀ ਰੱਖ ਲੈ ਤੇ ਤੂੰ ਅਮੀਰ ਹੋ ਜਾਏਗਾ, ਤੇਰੇ ਦਿਨ ਫਿਰ ਜਾਣਗੇ, ਤੇਰੇ ਘਰ ਮਕਾਨ ਬਦਲ ਜਾਣਗੇ। ਤੇ ਭਗਤ ਰਵਿਦਾਸ ਜੀ ਕਹਿੰਦੇ ਮਹਾਰਾਜ ਮੇਰੇ ਕੋਲ ਇਤਨਾ ਸਮਾਂ ਨਹੀਂ ਹੈ ਕਿ ਮੈਂ ਇਸ ਪਾਰਸ ਦੀ ਵੱਟੀ ਨੂੰ ਲੈ ਕੇ ਧਾਤਾਂ ਨੂੰ ਛੁਹਾਵਾਂ, ਸੋਨਾ ਬਣਾਵਾਂ, ਵੇਚ ਕੇ ਆਵਾਂ, ਵੇਚ ਕੇ ਉਹਦੇ ਪੈਸੇ ਵੱਟ ਕੇ ਆਪਣੇ ਘਰ ਲਾਵਾਂ। ਮੈਨੂੰ ਤਾਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਪ੍ਰੀਤੀ ਹੈ। ਪਰ ਮਹਾਰਾਜ ਕਹਿੰਦੇ ਨਹੀਂ ਤੂੰ ਰੱਖ ਲਾ, ਕੀ ਪਤਾ ਤੇਰਾ ਸਮਾਂ ਪਾ ਕੇ ਕੋਈ ਲਾਲਚ ਉੱਠ ਖੜੇ ਤੇਰਾ, ਹਨਾ। ਜਾਣ ਬੁੱਝ ਕੇ ਕਹਿਣ ਲੱਗੇ ਰੱਖ ਲੈ, ਤੇਰੇ ਕੰਮ ਆਊ। ਕਹਿੰਦੇ ਕੋਈ ਨਹੀਂ, ਇੱਥੇ ਜਿੱਥੇ ਤੁਹਾਡਾ ਚਿੱਤ ਕਰਦਾ ਰੱਖ ਜੋ। ਜਿਹਨੂੰ ਅੱਜ ਅਸੀਂ ਆਲਾ ਕਹਿੰਦੇ ਹਾਂ, ਆਲੇ ਦੇ ਵਿੱਚ ਕਹਿੰਦੇ ਪ੍ਰਭੂ ਪਰਮਾਤਮਾ ਪੰਡਤ ਰੂਪ ਵਿੱਚ ਆਏ ਸੀ, ਉਹ ਪਾਰਸ ਦੀ ਵੱਟੀ ਉੱਥੇ ਰੱਖ ਗਏ। ਬਹੁਤ ਸਮਾਂ ਬੀਤਿਆ ਔਰ ਮਹਾਰਾਜ ਨੇ ਦੇਖਿਆ ਵੀ ਭਗਤ ਜੀ ਨੇ ਕੁਝ ਕੀਤਾ ਹੈ ਜਾਂ ਨਹੀਂ ਹੈ।
ਕੋਈ ਕਾਰਨ ਬਣਿਆ, ਬਦਲਾਅ ਹੋਇਆ ਕਿ ਨਹੀਂ ਹੋਇਆ? ਜਾ ਕੇ ਫਿਰ ਦਰਸ਼ਨ ਦਿੱਤੇ, ਦੇਖਿਆ ਜਾ ਕੇ ਤੇ ਸਾਰਾ ਕੁਝ ਉਵੇਂ ਜਿਵੇਂ, ਕੋਈ ਬਦਲਾਅ ਨਹੀਂ, ਉਸੇ ਤਰ੍ਹਾਂ ਹੀ ਗਰੀਬੀ, ਉਸੇ ਤਰ੍ਹਾਂ ਹੀ ਪੁਰਾਣਾ ਮਕਾਨ, ਸਾਰਾ ਕੁਝ ਉਸੇ ਤਰ੍ਹਾਂ ਹੀ। ਤੇ ਕਹਿਣ ਲੱਗੇ, ਭਗਤਾ ਅਸੀਂ ਤੈਨੂੰ ਪਾਠ ਦੀ ਵੱਟੀ ਦੇ ਗਏ ਸੀ ਵੀ ਤੇਰਾ ਤੂੰ ਘਰ ਮਕਾਨ ਬਣਾ ਲੈ, ਤੂੰ ਸੋਨਾ ਸਾਨਾ ਲਾ ਲੈ ਵੇਚ ਕੇ, ਤੇ ਤੂੰ ਤਾਂ ਸਾਰਾ ਕੁਝ। ਕਹਿੰਦੇ ਜੀ ਮੇਰੇ ਕੋਲੇ ਸਮਾਂ ਨਹੀਂ ਹੈ ਇਤਨਾ, ਮੈਂ ਤੁਹਾਨੂੰ ਉਦੋਂ ਵੀ ਕਹਿ। ਕਹਿੰਦੇ ਫਿਰ ਸਾਡੀ ਵੱਟੀ ਵਾਪਸ ਕਰ ਦੇ। ਕਹਿੰਦੇ ਮਹਾਰਾਜ ਜਿੱਥੇ ਰੱਖੀ ਆ ਉੱਥੇ ਚੱਕ ਲਓ, ਨਾ ਮੈਂ ਛੇੜੀ ਨਾ ਮੈਂ ਪਤਾ। ਜਿਹੜੇ ਆਲੇ 'ਚ ਕਹਿੰਦੇ ਰੱਖ ਕੇ ਗਏ ਸੀ ਉਹ ਉਵੇਂ ਜਿਵੇਂ ਮਿੱਟੀ ਗਰਦ ਨਾਲ ਭਰੀ ਵੀ ਉਹ ਉੱਥੇ ਹੀ ਪਈ। ਭਗਵਾਨ ਨੇ ਚੱਕੀ। ਕਹਿੰਦੇ ਰਵਿਦਾਸ ਆਪਣੇ ਪਿੱਛੇ ਵੇਖ ਕੀ ਹੈ, ਧੌਣ ਕਮਾਈ ਨਾ ਪਿੱਛੇ ਵੇਖਣ ਲੱਗੇ, ਭਗਵਾਨ ਅੱਗੋਂ ਲੋਪ ਹੋ ਗਏ। ਜਦੋਂ ਕੰਧ ਮੋੜੀ ਦੇਖਿਆ ਭਗਵਾਨ ਹੈ ਨਹੀਂ, ਸਮਝ ਗਏ, ਕਹਿੰਦੇ ਪਰਮਾਤਮਾ ਆਇਆ ਸੀ, ਮੈਥੋਂ ਪਛਾਣ ਹੀ ਨਹੀਂ ਹੋਇਆ, ਬੈਰਾਗ ਲੱਗ ਗਿਆ। ਤਾਂ ਇਸ ਤਰ੍ਹਾਂ ਅਨੇਕਾਂ ਤਰ੍ਹਾਂ ਦੇ ਕੌਤਕ ਭਗਤ ਰਵਿਦਾਸ ਜੀ ਨਾਲ ਪਰਮਾਤਮਾ ਪਰਮੇਸ਼ਰ ਨੇ ਕੀਤੇ ਔਰ ਅਨੇਕਾਂ ਤਰ੍ਹਾਂ ਦਾ ਵਿਸਥਾਰ ਔਰ ਬਹੁ ਰਾਗਾਂ ਦੇ ਅੰਦਰ ਆਪ ਜੀ ਨੇ ਇਸ ਬਾਣੀ ਨੂੰ ਉਚਾਰਨ ਕੀਤਾ। ਮਹਾਰਾਜ ਨੇ ਇੱਥੋਂ ਤੱਕ ਬਚਨ ਕੀਤੇ, ਕਿਉਂਕਿ ਜਦੋਂ ਕੰਗਣ ਲੈ ਗਏ ਨਾ ਤੇ ਉਹਦੇ ਨਾਲ ਦਾ ਕੰਗਣ ਦੁਬਾਰੇ ਮੰਗਣਾ ਕੀਤਾ ਰਾਜੇ ਦੇ ਨਾਲ ਜਦੋਂ ਭੇਟ ਹੋਈ, ਸਾਖੀ ਬਹੁਤ ਲੰਮੀ, ਸਮਾਂ ਥੋੜਾ ਆਪਣੇ ਕੋਲ। ਤਾਂ ਦੂਜਾ ਕੰਗਣ ਵੀ ਫਿਰ ਕਹਿੰਦੇ ਇਸ ਤਰ੍ਹਾਂ ਦਾ ਜੋ ਦੇਖਣਾ ਕੀਤਾ, ਰਾਜੇ ਕੋਲੇ ਸ਼ਿਕਾਇਤ ਹੋ ਗਈ, ਮਾਤਾ ਗੰਗਾ ਨੇ ਦਿੱਤਾ ਨਾ। ਇਹਨਾਂ ਨੇ ਜਾ ਕੇ ਪੰਡਤ ਜੀ ਨੂੰ ਨਹੀਂ, ਪੰਡਤਾਂ ਨੇ ਰਵਿਦਾਸ ਨੂੰ ਦਿੱਤਾ, ਰਾਜੇ ਨੂੰ ਜਾ ਕੇ ਦਿੱਤਾ। ਰਾਜੇ ਨੂੰ ਵਿਖਾਇਆ ਤੇ ਤੇ ਰਾਣੀ ਫਿਰ ਉਹਦੇ ਨਾਲ ਦਾ ਕੰਗਣ ਹੋਰ ਮੰਗਣ ਲੱਗ ਪਈ, ਇੱਕ ਕੰਗਣ ਇਹਦੇ ਨਾਲ ਦਾ ਹੋਰ ਚਾਹੀਦਾ, ਇਕੱਲੇ ਕੰਗਣ ਦਾ ਤਾਂ ਕੰਮ ਹੀ ਨਹੀਂ, ਜੋੜੀ ਚਾਹੀਦੀ ਹੈ। ਕਹਿੰਦੇ ਜੀ ਹੋਰ ਅਸੀਂ ਨਹੀਂ ਬਣਾ ਸਕਦੇ। ਤਾਂ ਜਦੋਂ ਪੰਡਤ ਫੜੇ ਗਏ, ਪੰਡਤਾਂ ਨੇ ਪਹਿਲਾਂ ਜਾ ਕੇ ਝੂਠ ਬੋਲਿਆ ਵੀ ਸਾਨੂੰ ਗੰਗਾ ਮਾਈ ਨੇ ਕੰਗਣ ਦਿੱਤਾ ਹੈ। ਪਰ ਜਦੋਂ ਰਾਜੇ ਵੱਲੋਂ ਰਾਣੀ ਵੱਲੋਂ ਦੁਬਾਰਾ ਹੋਰ ਮੰਗਿਆ ਗਿਆ ਵੀ ਐਸਾ ਕੰਗਣ ਸਾਨੂੰ ਮਾਤਾ ਗੰਗਾ ਤੋਂ ਹੋਰ ਲੈ ਕੇ ਦਿਓ, ਤਾਂ ਫਿਰ ਉਹਨਾਂ ਨੂੰ ਭਾਜੜ ਪੈ ਗਈ, ਸੋਚੀ ਲੱਗ ਗਏ ਵੀ ਇਹ ਤਾਂ ਕੰਮ ਹੋਣਾ ਹੀ ਨਹੀਂ। ਤਾਂ ਫਿਰ ਉਹਨੇ ਸੱਚ ਦੱਸਤਾ ਵੀ ਭਗਤ ਰਵਿਦਾਸ ਜੀ ਇਸ ਤਰ੍ਹਾਂ ਨੇ ਉਹਨਾਂ ਨੇ ਆਹ ਗੱਲ ਕੀਤੀ, ਆਹ ਘਟਨਾ ਵਾਪਰੀ, ਜੋ ਕਸੀਰਾ ਭੇਜਿਆ ਸੀ ਉਹਦੇ ਬਦਲੇ ਮਾਤਾ ਗੰਗਾ ਨੇ ਕੰਗਣ ਦਿੱਤਾ। ਕਹਿੰਦੇ ਹੁਣ ਕੰਗਣ ਤਾਂ ਹੁਣ ਰਵਿਦਾਸ ਜੀ ਵੀ ਦੇ ਸਕਦੇ। ਫਿਰ ਕਹਿੰਦੇ ਰਾਜਾ ਸਾਰਾ ਲੋਹ ਲਸਰ ਲੈ ਕੇ ਪਹੁੰਚਿਆ ਤਾਂ ਬੇਨਤੀ ਕੀਤੀ ਭਗਤ ਜੀ ਨੂੰ, ਤੇ ਕਹਿੰਦੇ ਫਿਰ ਭਗਤ ਜੀ ਵੀ ਕਹਿੰਦੇ ਮੈਂ ਗੰਗਾ ਨਹੀਂ ਜਾਣਾ, ਜੇ ਗੰਗਾ ਨੂੰ ਪਿਆਰ ਹੋ ਮੇਰੇ ਨਾਲ, ਮਾਤਾ ਨੂੰ ਮੇਰੀ ਭਗਤ ਸੱਚੀ ਤਾਂ ਇੱਥੇ ਹੀ ਆਊ। ਕਹਿੰਦੇ ਜਿਹੜੇ ਕੁੰਡੇ 'ਚ ਨਾ ਚਮੜਾ ਧੋ ਧੋ ਕੇ ਚਮੜਾ ਗੰਢ ਸੀ, ਉਸੇ ਕੁੰਡੇ ਵਿੱਚ ਹੀ ਕਹਿੰਦੇ ਫਿਰ ਗੰਗਾ ਨੂੰ ਪ੍ਰਗਟ ਹੋਣਾ ਪਿਆ, ਤੇ ਉਸੇ ਕੁੰਡੇ 'ਚ ਫਿਰ ਇੱਕ ਕੰਗਣ ਹੋਰ ਆਇਆ, ਭੇਟ ਹੋਇਆ, ਉਹ ਦੂਜਾ ਕੰਗਣ ਵੀ ਉਹਨੇ ਰਾਜੇ ਨੂੰ ਚੜਾਇਆ। ਤਾਂ ਇਸ ਤਰ੍ਹਾਂ ਸਾਰੇ ਪਾਸੇ ਕਹਿੰਦੇ ਭਗਤ ਜੀ ਦੀ ਜੈ ਜੈਕਾਰ ਹੋ ਗਈ, ਹਰ ਥਾਂ ਤੇ ਪੂਜਾ ਹੋਣ ਲੱਗ ਗਈ। ਤੇ ਪਰ ਕਹਿੰਦੇ ਮਹਾਰਾਜ ਦੇ ਪ੍ਰਥਾ ਇਸ ਕੌਤਕ ਨੂੰ ਦੇਖ ਕੇ ਨਾ ਵਿਸਰਾਮ ਦੇ ਵਿੱਚ ਜਾ ਕਰਕੇ ਬੜੀ ਸ਼ਰਧਾ, ਬੜੀ ਭਾਵਨਾ, ਬੜੀ ਪਿਆਸ ਰੱਖ ਕੇ ਚਿੱਤ 'ਚ ਮਹਾਰਾਜ ਨੇ ਮਲਾਰ ਰਾਗ ਦੇ ਵਿੱਚ ਬਚਨ ਵਰਤਿਆ, ਮੇਰੀ ਜਾਤ ਕਮੀਨੀ ਕੁਟਲ ਵਡਾਲਾ ਢੋਰ ਟਵੰਤਾ, ਨਿਤ ਬਨਾਰਸੀ ਆਸ ਪਾਸਾ, ਅਬ ਵਿਪਰ ਪ੍ਰਧਾਨ ਤਹ ਕਰੈ ਡੰਡੌਤ ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਕਿ ਮਿਲਿਆ ਅਜਿਹੀਆਂ ਬੇਅੰਤ ਸਾਖੀਆਂ ਸਾਨੂੰ ਸੰਸਾਰ ਦੇ ਵਿੱਚ ਬਾਬ ਭਗਤ ਰਵਿਦਾਸ ਜੀ ਦੇ ਜੀਵਨ ਵਿੱਚੋਂ ਮਿਲਦੀਆਂ ਨੇ। ਜਦੋਂ ਵੀ ਅਖੌਤੀ ਜਾਤ ਤੇ ਅਭਿਮਾਨੀਆਂ ਨੇ ਅਭਿਮਾਨ ਕੀਤਾ, ਆਪ ਨੂੰ ਨੀਚਾ ਦਿਖਾਉਣ ਦਾ ਯਤਨ ਕੀਤਾ, ਪ੍ਰਭੂ ਪਰਮੇਸ਼ਰ ਨੇ ਆਪ ਦੇ ਨਾਲ ਅਚਰਜ ਕੌਤਕ ਵਰਤਾ ਕਰਕੇ ਆਪਣੇ ਭਗਤ ਦੀ ਪੈਜ ਦੀ ਪਾਲਣਾ ਕੀਤੀ ਹੈ ਔਰ ਉਹਦੀ ਵਡਿਆਈ ਨੂੰ ਵਧਾਉਣਾ ਕੀਤਾ। ਹਰ ਸਮੇਂ ਪ੍ਰਭੂ ਦੇ ਮਾਣ ਸਤਿਕਾਰ ਉੱਚਾ ਰੱਖਣਾ ਤੇ ਆਪ ਜੀ ਨੇ ਪਰਮੇਸ਼ਰ ਦੇ ਜਿਹਦਾ ਧੰਨਵਾਦ ਕਰਦਿਆਂ ਨਾ ਪਾਵਨ ਸ਼ਬਦ ਮਾਰੂ ਰਾਗ ਚ ਉਚਾਰਨ ਕੀਤਾ, ਹੋਕਾ ਦਿੱਤਾ। ਐਸੇ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਵਾਜ, ਗੁਸਾਈਆਂ ਮੇਰਾ ਮਾਥਾ ਛਤਰ ਧਰੇ। ਜਾਂ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ। ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮ ਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ। ਆਪ ਜੀ ਦੇ ਬੈਰਾਗ, ਨਿਮਰਤਾ, ਪ੍ਰੇਮ, ਭਗਤੀ, ਪ੍ਰਭੂ ਬਿਰਦ, ਪ੍ਰਭੂ ਦੇਸ਼ ਆਦਿ ਵਿਸ਼ਿਆਂ ਤੇ ਬੜੇ ਪਿਆਰ ਭਾਵਨਾ ਨਾਲ ਆਪ ਜੀ ਦੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਚਾਲੀ ਸ਼ਬਦ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਗਿਆਸੂਆਂ ਦੀ ਅਗਵਾਈ ਵਿੱਚ ਸਾਂਭ ਛੱਡੇ ਨੇ, ਆਪ ਦੀ ਉਚਾਰਨ ਕੀਤੀ ਬਾਣੀ ਨੂੰ ਭੁੱਲੇ ਭਟਕੇ ਡੋਲੇ ਲੋਕਾਂ ਨੂੰ ਜੋ ਧੀਰਜ ਦੇ ਕੇ ਧਰਵਾਸਾ ਦੇ ਕੇ ਸਿੱਧੀ ਵੇਧ ਬਖਸ਼ੀ, ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਨਾ ਕੀਤੀ ਮਹਾਰਾਜ ਜੀ ਨੇ। ਔਰ ਪ੍ਰਭੂ ਮਾਲਕ ਨੇ ਪੂਰਨ ਭਰੋਸਾ ਰੱਖਣਾ, ਸਿਦਕ ਵੀ ਰੱਖਣਾ, ਮਾਲਕ ਆਪਣੇ ਸੇਵਕਾਂ ਦੀ ਪੈਜ ਰੱਖਦਾ ਹੈ। ਤਾਂ ਕਹਿੰਦੇ ਇਸ ਕਰਕੇ ਮਹਾਰਾਜ ਨੇ ਇਹ ਕੌਤਕ ਵਰਤਾਇਆ। ਜਿੱਥੇ ਜਿੱਥੇ ਭਗਤ ਦੀ ਨਿਰਾਦਰੀ ਕਰਨ ਵਾਸਤੇ ਲੋਕਾਂ ਨੇ ਪੈੜਾਂ ਚੁੱਕੀਆਂ, ਕਿਵੇਂ ਵੀ ਕਿਵੇਂ ਭਗਤ ਨੂੰ ਨੀਚਾ ਦਿਖਾਇਆ ਜਾਵੇ, ਉਹਨੂੰ ਬਦਨਾਮ ਕੀਤਾ ਜਾਏ, ਤਾਂ ਕਹਿੰਦੇ ਮਹਾਰਾਜ ਨੇ ਬਖਸ਼ਿਸ਼ ਕੀਤੀ, ਜਿਸ ਲਈ ਬਚਨ ਵਰਤਿਆ, ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਸੰਸਾਰ ਵਿੱਚ ਆਪਾਂ ਵੀ ਤਾਂ ਅਰਦਾਸਾਂ ਬੇਨਤੀਆਂ ਕਰਾਉਂਦੇ ਹਾਂ, ਕਿਤੇ ਨਿਮਾਣਤਾ ਆਉਂਦੀ ਗੁਰੂ ਕੋਲੇ ਝੋਲੀ ਅੱਡਦੇ ਹਾਂ, ਬਖਸ਼ਿਸ਼ ਹੋ ਜਾਂਦੀ ਹੈ ਨਾ, ਧੰਨ ਪਦਾਰਥ ਆ ਕੇ ਫਿਰ ਅਸੀਂ ਹੰਕਾਰ ਜਾਂਦੇ ਹਾਂ ਤੇ ਅਸੀਂ ਗੁਰੂ ਦਾ ਧੰਨਵਾਦ ਨਹੀਂ ਕਰਦੇ। ਅਸੀਂ ਆਪੇ ਚ ਹੋ ਜਾਂਦੇ ਵੀ ਅਸੀਂ ਮਿਹਨਤ ਕੀਤੀ ਹੈ, ਅਸੀਂ ਘਰ ਦਾ ਮੂੰਹ ਫੇਰਿਆ। ਰੱਬ ਕੌਣ ਹੁੰਦਾ, ਪਰਮੇਸ਼ਰ ਕੌਣ? ਪਹਿਲਾਂ ਵੀ ਪਰਮਾਤਮਾ ਦਾ ਵਸਦਾ ਸੀ, ਪਰ ਸਾਡੀ ਮਿਹਨਤ ਨੇ ਰੰਗ ਲਿਆਂਦਾ। ਪਰ ਕਹਿੰਦੇ ਮਿਹਨਤ ਦਾ ਬਲ, ਸੋਝੀ, ਬੁੱਧ, ਦਿਮਾਗ ਕਿਹਨੇ ਵਰਤ ਵਰਤ ਬਖਸ਼ਿਆ? ਪਰਮਾਤਮਾ ਨੇ, ਪਰਮੇਸ਼ਰ ਨੇ। ਤੇ ਇਸ ਤਰ੍ਹਾਂ ਕਹਿੰਦੇ ਆਪ ਜੀ ਨੇ ਪਰਮਾਤਮਾ ਨੂੰ ਹੀ ਉੱਚਾ ਰੱਖਿਆ ਕਿ ਮਹਾਰਾਜ ਤੁਸੀਂ ਵੀ ਨੀਵਿਆਂ ਤੋਂ ਉੱਚੇ ਕਰਨ ਵਾਲੇ ਹੋ, ਤੁਸੀਂ ਬਖਸ਼ਿਸ਼ਾਂ ਕਰਨ ਵਾਲੇ ਹੋ, ਅਸੀਂ ਤਾਂ ਨਿਮਾਣੇ ਸਿੱਖ ਹਾਂ। ਆਪ ਜੀ ਨੇ ਪ੍ਰਭੂ ਬੰਦਗੀ ਦੇ ਪੂਰਨੇ ਪਾਉਂਦਿਆਂ ਅਖੌਤੀ ਜਾਤ ਪਾਤ ਦੇ ਵਿਰੋਧ ਵਿੱਚ ਆਵਾਜ਼ ਬੁਲੰਦ ਕੀਤੀ, ਲੋਕਾਈ ਨੂੰ ਬ੍ਰਹਮਾ ਭਮਤਾਂ ਤੋਂ ਕਹਿੰਦੇ ਮੁਕਤ ਕਰਾਉਣਾ ਕੀਤਾ। ਆਖਰ ਉਪਦੇਸ਼ ਦਿੰਦਿਆਂ ਆਪ ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤ ਜੋਤ ਸਮਾਨਾ ਦੇ ਮਹਾਂਵਾਕ ਅਨੁਸਾਰ ਪੰਦਰਾਂ ਸੌ ਅਠਾਈ ਈਸਵੀ ਵਿੱਚ ਕਹਿੰਦੀ ਅਵਸਥਾ ਨੂੰ ਪ੍ਰਾਪਤ ਕਰਕੇ ਨਾ ਪੰਜ ਭੌਤਿਕ ਸਰੀਰ ਤਿਆਗ ਕਰਕੇ ਅਕਾਲ ਪੁਰਖ ਦੇ ਪਾਵਨ ਚਰਨਾਂ 'ਚ ਚਲੇ ਗਏ। ਆਪ ਜੀ ਨੇ ਸੁੱਚੇ ਸੁੱਚੇ ਉਪਦੇਸ਼ ਅੱਜ ਵੀ ਲੁਕਾਈ ਵਿੱਚ ਸੱਚ ਪਹਿਰ ਦੇਣ ਵਾਲੇ, ਭਵਜਲ ਤੋਂ ਪਾਰ ਕਰਨ ਵਾਲੇ, ਚਾਨਣ ਮੁਨਾਰੇ ਵਾਲੇ ਕੰਮ ਜੋ ਕਰ ਰਹੇ ਆ। ਇਸ ਤਰ੍ਹਾਂ ਆਪ ਜੀ ਨੇ ਸਮੁੱਚੀ ਲੋਕਾਈ ਦਾ ਭਲਾ ਕਰਦਿਆਂ ਇੱਕੋ ਨਿਰੰਕਾਰ ਨੂੰ ਜਪਣ ਦਾ, ਇੱਕ ਪਰਮੇਸ਼ਰ ਦੇ ਨਾਲ ਜੁੜਨ ਦਾ, ਜਾਤ ਪਾਤ ਉੱਚਾ ਹੋਣ ਦਾ ਉਪਦੇਸ਼ ਕੀਤਾ। ਸਤਜੁਗ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜਗ ਤੀਨੋਂ ਦ੍ਰਿੜੇ ਕਲ ਕੇਵਲ ਨਾਮ ਆਧਾਰ। ਕਹਿੰਦੇ ਕੇਵਲ ਪਰਮਾਤਮਾ ਦੇ ਨਾਮ ਦਾ ਆਧਾਰ ਬਣਾ। ਔਰ ਆਪ ਨੇ ਤਕਰੀਬਨ ਇੱਕ ਸੌ ਇਕਵੰਜਾ ਸਾਲ ਦੀ ਉਮਰ ਭੋਗੀ ਤੇ ਕਾਂਸੀ ਵਿੱਚ ਆਪ ਨੇ ਆਪਣਾ ਸਰੀਰ ਜਿਹੜਾ ਤਿਆਗਿਆ। ਧੰਨ ਗੁਰੂ ਗ੍ਰੰਥ ਸਾਹਿਬ ਸੋਲਾਂ ਰਾਗਾਂ ਦੇ ਵਿੱਚ ਆਪਦੇ ਚਾਲੀ ਸ਼ਬਦ ਆ ਜਿਹੜੇ ਉਹ ਉਹ ਆਪਦੇ ਦਰਜ ਨੇ। ਔਰ ਇਸ ਤਰ੍ਹਾਂ ਸੰਸਾਰ ਨੂੰ ਉਪਦੇਸ਼ ਦਿੰਦਿਆਂ ਉਹ ਇਸ ਸੰਸਾਰ ਫਾਨੀ ਸੰਸਾਰ ਤੋਂ ਸਦਾ ਲਈ ਚਲੇ ਗਏ। ਸਰੀਰ ਕਰਕੇ ਚਲੇ ਗਏ, ਪਰ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਵਿਚਾਰ, ਉਹਨਾਂ ਦੀ ਬਾਣੀ ਕਰਕੇ ਉਹ ਅੱਜ ਵੀ ਜਿਉਂਦੇ ਨੇ। ਔਰ ਜੋ ਵੀ ਕਮਾ ਰਿਹਾ ਉਹ ਨਿਰੰਕਾਰ ਦੇ ਪਾਵਨ ਘਰ ਨੂੰ ਪਾ ਰਿਹਾ। ਤਾਂ ਆਓ ਭਗਤ ਜੀ ਦੇ ਜੀਵਨ ਤੋਂ, ਉਹਨਾਂ ਦੇ ਸਿਧਾਂਤਾਂ ਤੋਂ, ਕਿਉਂਕਿ ਬਹੁਤ ਸੰਖੇਪ ਵਿੱਚ ਜਾ ਕੇ ਆਪਾਂ ਉਹਨਾਂ ਦਾ ਜੀਵਨ ਵਿਚਾਰ ਰਹੇ ਹਾਂ ਹਰ ਭਗਤਾਂ ਜੀ ਦਾ, ਤੇ ਇਹਨਾਂ ਤੋਂ ਸੇਧਾਂ ਲੈ ਕੇ ਆਪਣੇ ਜਨਮ ਜੀਵਨ ਦੇ ਵਿੱਚ ਸੁਧਾਰ ਕਰੀਏ। ਮਨੁੱਖਾ ਜਨਮ ਦਾ ਲਾਹਾ ਲੈਂਦਿਆਂ ਨਿਰੰਕਾਰ ਦੀ ਬੰਦਗੀ, ਉਹਦੇ ਨਾਮ ਨੂੰ, ਉਹਨਾਂ ਦੇ ਉਪਦੇਸ਼ ਨੂੰ ਕਮਾ ਕਰਕੇ, ਬਾਣੀ ਪੜ੍ਹ ਸੁਣ ਕਰਕੇ ਲਾਹਾ ਲਈਏ, ਤਾਂ ਜੋ ਸਾਡਾ ਆਇਆ ਸੰਸਾਰ ਤੇ ਸਫਲਾ ਹੋ ਸਕੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵਾਂਝ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।